ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ 1,14,000 ਕਰੋੜ ਰੁਪਏ ਦੇ ਨਿਵੇਸ਼ ਨਾਲ 4 ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ 42 ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
ਪਾਣੀ ਬਹੁਤ ਜ਼ਿਆਦਾ ਹੈ। ਪਾਣੀ ਦੇ ਵਿੱਚ ਜਿਹੜੀਆਂ ਬੇੜੀਆਂ ਜਿਹੜੇ ਸੰਤ ਮਹਾਂਪੁਰਸ਼ ਲੈ ਕੇ ਆਏ ਸੀ ਸਰਹਾਲੀ ਤੋਂ, ਉਹਨਾਂ ਵੱਲੋਂ ਲਗਾਤਾਰ ਇੱਥੇ ਬੇੜੀਆਂ ਤੁਸੀਂ ਦੇਖ ਸਕਦੇ ਹੋ ਤਿਆਰ ਕੀਤੀਆਂ ਜਾ ਰਹੀਆਂ ਨੇ ਔਰ ਤਿਆਰ ਕਰਕੇ ਇਹ ਬੇੜੀਆਂ ਇਸ ਦੇ ਜ਼ਰੀਏ ਲੰਗਰ ਜਿਹੜਾ ਹੈ ਉਹ ਅੱਗੇ ਪਹੁੰਚਾਇਆ ਜਾ ਰਿਹਾ ਹੈ ਔਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਜਿਹੜਾ ਲੰਗਰ, ਔਰ ਇਹ ਉਹ ਲੋਕ ਨੇ ਜਿਹੜੇ ਗੈਰ ਸਿਆਸੀ ਲੋਕ ਨੇ ਜਿਨ੍ਹਾਂ ਨੇ ਲੋਕਾਂ ਕੋਲੋਂ ਵੋਟਾਂ ਨਹੀਂ ਲੈਣੀਆਂ, ਪਰ ਇਹ ਆਪਣੇ ਤੌਰ ਦੇ ਉੱਤੇ ਇੱਥੇ ਪਹੁੰਚ ਕੇ ਅਸੀਂ dainiksavera ਦੇ ਜ਼ਰੀਏ ਪਹਿਲਾਂ ਵੀ ਇਹਨਾਂ ਸੰਤਾਂ ਮਹਾਂਪੁਰਸ਼ਾਂ ਦਾ ਜ਼ਿਕਰ ਕੀਤਾ ਸੀ ਕਿ ਇਹ ਲੋਕਾਂ ਦੇ ਵਿੱਚ ਪਹੁੰਚ ਰਹੇ ਨੇ, ਲੋਕਾਂ ਦੇ ਵਿੱਚ ਰਾਸ਼ਨ ਪਾਣੀ ਪਹੁੰਚਾ ਰਹੇ ਨੇ ਔਰ ਮਦਦ ਲਈ ਅੱਗੇ ਵਧ ਰਹੇ ਨੇ। ਔਰ ਪਹਿਲੇ ਦਿਨ ਜਿਸ ਦਿਨ ਇਹ ਪਹਿਲੇ ਦਿਨ ਲੰਗਰ ਲੈ ਕੇ ਆਏ ਸੀ, ਉਸ ਦਿਨ ਬੇੜੀਆਂ ਦੀ ਵਿਵਸਥਾ ਨਹੀਂ ਸੀ, ਤਾਂ ਆਪਣੇ ਪੱਧਰ ਦੇ ਉੱਤੇ ਬੇੜੀਆਂ ਜਿਹੜੀਆਂ ਇੱਥੇ ਤਿਆਰ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਮਦਦ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ ਜਾਵੇ। ਤਕਰੀਬਨ 50 ਦੇ ਕਰੀਬ ਪਿੰਡ ਅੱਗੇ ਐਸੇ ਨੇ ਜਿਹੜੇ ਪਾਣੀ ਦੀ ਮਾਰ ਦੇ ਵਿੱਚ ਨੇ, ਤਾਂ ਇਹ ਤੀਸਰੀ ਬੇੜੀ ਇਹਨਾਂ ਨੇ ਤਿਆਰ ਕੀਤੀ ਹੈ। ਪਾਣੀ ਦੇ ਵਿੱਚ ਆਲਰੇਡੀ ਬੇੜੀਆਂ ਜਿਹੜੀਆਂ ਕਿਸ਼ਤੀਆਂ ਇਹਨਾਂ ਦੀਆਂ ਚੱਲ ਰਹੀਆਂ ਨੇ। ਗੱਲਬਾਤ ਵੀ ਅਸੀਂ ਜ਼ਰੂਰ ਇਹਨਾਂ ਦੇ ਨਾਲ ਕਰਾਂਗੇ। ਤਾਂ ਬਾਬਾ ਜੀ, ਬਾਬਾ ਜੀ ਕੀ ਨਾਮ ਹੈ ਜੀ ਤੁਹਾਡਾ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਬਲਦੇਵ ਸਿੰਘ ਜੀ, ਇਸ ਤੋਂ ਪਹਿਲਾਂ ਵੀ ਪਾਣੀ ਦੇ ਵਿੱਚ ਤੁਹਾਡੀਆਂ ਬੇੜੀਆਂ ਆਲਰੇਡੀ ਚੱਲ ਰਹੀਆਂ ਨੇ, ਇਹ ਵਿਵਸਥਾ ਤੁਹਾਡੇ ਕੋਲ ਆਪਣੀਆਂ ਪਹਿਲਾਂ ਲੈ ਕੇ ਰੱਖੀ ਸੀਗੀ ਤੁਸੀਂ ਕਿ ਹੁਣ ਮੰਗਵਾਈਆਂ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ। ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ, ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਚਰਨ ਸਿੰਘ ਸਾਹਿਬ ਜੀ, ਤੀਸਰੇ ਜਾਨ ਸਿੰਘ ਸ੍ਰੀ ਮਾਨ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਮਹਾਂਪੁਰਸ਼ਾਂ ਵੱਲੋਂ ਸਾਨੂੰ ਸੰਦੇਸ਼ਾ ਮਿਲਿਆ, ਜਿੰਨੇ ਵੀ ਜਥੇਦਾਰ ਹਨ, ਸੇਵਾਦਾਰ ਹਨ, ਵੀ ਆਪਾਂ ਜਿਸ ਤਰ੍ਹਾਂ ਵੇਖੋ ਗੋਇੰਦਵਾਲ ਸਾਹਿਬ ਹੁਣ ਸਮਾਗਮ ਚੱਲ ਰਿਹਾ, ਮਹਾਂਪੁਰਸ਼ਾਂ ਕਾ ਆਪਣੀ ਪਹਿਲ ਦੇ ਆਧਾਰ ਤੇ ਜਿਹੜੀਆਂ ਸੰਗਤਾਂ ਪਾਣੀ ਦੀ ਲਪੇਟ ਵਿੱਚ ਆਈਆਂ, ਉਹਨਾਂ ਦਾ ਆਪਾਂ ਬਚਾਅ ਕਰਨਾ ਵਾ ਹਰ ਤਰ੍ਹਾਂ, ਜਿਸ ਤਰ੍ਹਾਂ ਵੀ ਹੋਵੇ। ਸੋ ਉਸ ਤਰ੍ਹਾਂ ਸਾਡੇ ਜਥੇਦਾਰ ਸਾਰੇ ਸੇਵਾਦਾਰ ਡਟੇ ਹੋਏ ਹਨ। ਜੋ ਬੇੜੀਆਂ ਨੂੰ ਕੱਲ੍ਹ ਪਤਾ ਲੱਗਾ ਇੱਕ ਬੇੜੀ ਜਾਂਦੀ, ਸ਼ਾਮਾਂ ਨੂੰ ਹੋਰ ਮੰਗੀ, ਸੰਗਤ ਨੇ ਮੰਗ ਕੀਤੀ, ਕੱਲ੍ਹ ਸ਼ਾਮਾਂ ਨੂੰ ਫੇਰ ਆ ਗਈ।
ਜੀ, ਤੁਹਾਡੇ ਕੋਲ ਕਿੰਨੀਆਂ ਹੋ ਗਈਆਂ ਟੋਟਲ ਬੋੜੀਆਂ ਇੱਥੇ ਬੇੜੀਆਂ?
ਇਹ ਤੀਸਰੀ, ਹਾਂਜੀ, ਤੀਸਰੀ ਆ ਗਈ ਜੀ।
ਤੀਸਰੀ ਹੈ ਨਾ? ਜੀ ਜੀ
ਹੋਰ ਕਿਸੇ ਚੀਜ਼ ਦੀ ਲੋੜ ਹੋਵੇ, ਅਸੀਂ ਉਹਨਾਂ ਵਾਸਤੇ, ਸੰਗਤਾਂ ਵਾਸਤੇ ਹਾਜ਼ਰ ਹਾਂ। 24 ਘੰਟੇ ਦਾ ਲੰਗਰ ਚੱਲਦਾ ਸਾਡਾ ਦਿਨ ਰਾਤ ਕਰਕੇ।
ਜੀ ਜੀ ਜੀ। ਤਾਂ ਲੰਗਰ ਅੱਗੇ ਵੀ ਪਹੁੰਚਾਇਆ ਜਾ ਰਿਹਾ ਜੀ?
ਹਾਂਜੀ ਹਾਂਜੀ, ਘਰੋਂ ਘਰੀ ਪਹੁੰਚਾਈ ਜਾ ਰਿਹਾ ਜੀ ਹਰ
ਅਗਲੇ ਪਾਸੇ ਬਾਬਾ ਜੀ ਤੁਸੀਂ ਜਾ ਰਹੇ, ਅੱਗੇ ਪਿੰਡਾਂ ਦੇ ਵਿੱਚ ਲੋਕ ਹੈਗੇ ਨੇ ਘਰਾਂ ਦੇ ਵਿੱਚ ਮਾਲ ਡੰਗਰ ਦੀ ਰਾਖੀ, ਕਿੰਨੇ ਕੁ ਲੋਕ ਨੇ ਅੱਗੇ ਪਿੰਡਾਂ ਦੇ ਵਿੱਚ ਜੀ?
ਲੰਗਰ ਬਹੁਤ ਜੀ।
ਜੀ, ਲੋਕ ਵੀ ਘਰਾਂ 'ਚ ਨੇ।
ਹਾਂ ਹਾਂ, ਲੋਕ ਬਹੁਤ।
ਸਰ, ਕੀ ਨਾਮ ਹੈ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਹਾਂਜੀ, ਗੁਰਪ੍ਰੀਤ ਸਿੰਘ ਜੀ, ਤੁਸੀਂ ਵੀ ਲਗਾਤਾਰ ਇੱਥੇ ਲੱਗੇ ਹੋਏ ਹੋ, ਸੇਵਾ ਕਰ ਰਹੇ ਹੋ। ਕੀ ਕੀ ਮਹਾਂਪੁਰਸ਼ਾਂ ਦੇ ਨਾਲ ਕੀ ਕੀ ਅੱਗੇ ਕਿਵੇਂ ਮਦਦ ਪਹੁੰਚਾਈ ਜਾ
ਮਹਾਂਪੁਰਸ਼ਾਂ ਦਾ ਹੁਕਮ ਹੁੰਦਾ ਆ, ਜਦੋਂ ਹੁਕਮ ਹੁੰਦਾ ਉਦੋਂ ਜਾ ਕੇ ਬੇੜਾ ਲੈ ਆਈਦਾ ਜੀ।
ਜੀ?
ਹੁਣ ਚੌਥਾ ਬੇੜਾ ਫਿਰ ਤਿਆਰ ਹੋਣ ਡਿਆ ਜੀ ਇੱਕ ਉੱਥੇ, ਉਹ ਵੀ ਲੈ ਕੇ ਆਉਣਾ ਕੱਲ੍ਹ ਪਰਸੋਂ ਤੱਕ ਸੰਗਤਾਂ ਲਈ।
ਓਕੇ ਜੀ, ਠੀਕ ਹੈ,
ਹੁਣ ਇਹ ਇੱਕ ਫੋਨ ਆਇਆ ਸੀ ਮੰਡ ਤੋਂ, ਟਾਂਡੇ ਵੱਲੋਂ ਜੀ।
ਓਕੇ,
ਉਹ ਆਂਦੇ 120 ਪੇਟੀਆਂ, 120 ਪਰਿਵਾਰਾਂ ਦਾ ਰਾਸ਼ਨ ਭੇਜ ਦਿਓ ਤੇ 200 ਪੇਟੀ ਪਾਣੀ।
ਠੀਕ ਹੈ, ਰਾਸ਼ਨ ਭੇਜ ਦਿਓ ਉੱਥੇ।
ਹਾਂਜੀ ਹਾਂਜੀ।
ਓਕੇ,
ਹੁਣ ਅਸੀਂ ਟਾਂਡੇ ਇੱਥੋਂ ਗੱਡੀ ਲੋਡ ਕਰਾ ਕੇ ਇੱਕ ਟਾਂਡੇ ਭੇਜਾਂਗੇ।
ਟਾਂਡੇ ਵੀ ਭੇਜ ਰਹੇ ਹੋ?
ਹਾਂਜੀ ਹਾਂਜੀ।
ਓਕੇ, ਇਹਦੇ
ਇੱਦਾਂ ਹੀ ਸਾਡੀਆਂ ਕਪੂਰਥਲੇ ਵੀ ਚੱਲ ਜਾਂਦੀਆਂ ਜੀ, ਸੁਲਤਾਨਪੁਰ ਲੋਧੀ ਆ, ਬਾਊਪੁਰ ਆ, ਮਸਲਾ ਹਰੀਕੇ ਆ।
ਜੀ ਤੇ ਆਮ ਲੋਕ ਵੀ ਤੁਹਾਡੇ ਲਈ ਮਦਦ ਲੈ ਕੇ ਪਹੁੰਚ ਰਹੇ ਨੇ ਇੱਥੇ, ਜਿਹੜੀ ਕੋਈ ਪਿੱਛੋਂ ਮਦਦ ਲੈ ਕੇ ਆਉਂਦੇ, ਤੁਸੀਂ ਉਹਨਾਂ ਕੋਲ ਵੀ ਲੈ ਰਹੇ ਜੇ ਕਿ?
ਬੇਸ਼ੱਕ ਲੈ ਕੇ ਆ ਰਹੇ ਜੀ, ਜਿਹੜੇ ਲੈ ਕੇ ਆ ਰਹੇ ਇੱਥੇ ਸੇਵਾ ਨਾਲ ਨਾਲ
ਕਿਉਂਕਿ ਮਸਲਾ ਇੱਥੋਂ ਤੱਕ ਮਦਦ ਤੇ ਪਹੁੰਚ ਰਹੀ ਹੈ, ਅੱਗੇ ਪਹੁੰਚਾਉਣਾ ਬੜਾ ਵੱਡਾ ਮਸਲਾ ਹੈ ਜੀ।
ਅੱਗੇ ਪਹੁੰਚਾਉਣਾ ਜਿਹੜਾ ਬੇੜੀਆਂ ਨਾਲ ਪਹੁੰਚਾਇਆ ਜਾਣਾ, ਬੇੜੀਆਂ ਤੁਹਾਡੇ ਸਾਹਮਣੇ ਹਾਜ਼ਰ ਆ ਜੀ ਹੁਣ।
ਤੇ ਇਹ ਤਿੰਨ ਬੇੜੀਆਂ ਹੋਰ ਵਧਣਗੀਆਂ, ਚੌਥੀ ਬੇੜੀ
ਚੌਥੀ ਵੀ ਆ ਰਹੀ ਹੈ ਜੀ, ਇੱਕ ਦੋ ਦਿਨਾਂ ਤੱਕ ਆ ਜਾਊਗੀ।
ਤੇ ਤੁਹਾਡੇ ਕੋਲ ਚਲਾਉਣ ਵਾਲੇ ਬੰਦੇ ਮਾਹਿਰ ਹੈਗੇ ਆ ਜੀ?
ਹਾਂਜੀ, ਮਾਹਿਰ ਨਾਲ ਹੈ ਜੀ ਆਪਣੇ।
ਬਿਲਕੁਲ, ਤਾਂ ਬਿਲਕੁਲ, ਕਿਉਂਕਿ ਇਸ ਪਾਸੇ ਇੱਥੋਂ ਤੱਕ ਸਮਾਨ ਪਹੁੰਚਾਉਣਾ ਕੋਈ ਵੱਡੀ ਗੱਲ, ਇੱਥੋਂ ਤੱਕ ਰਾਤ ਲੈ ਕੇ ਪਹੁੰਚਣਾ ਵੀ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ, ਪਰ ਅੱਗੇ ਪਾਣੀ ਦੇ ਵਿੱਚ ਕਿਵੇਂ ਜਾਣਾ ਹੈ? ਇਸ ਪਾਸੇ ਹਵਾ ਭਰ ਕੇ ਬੇੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ। ਕਾਬਲ ਸਿੰਘ ਮੁਹਾਵਾ ਤੋਂ ਪਹੁੰਚੇ ਨੇ, ਅਸੀਂ ਗੱਲਬਾਤ ਕਰਦੇ ਹਾਂ। ਤਾਂ ਕਾਬਲ ਸਿੰਘ ਜੀ, ਕਿਵੇਂ ਚੱਲ ਰਿਹਾ ਸਾਰਾ ਸਿਸਟਮ? ਕਿਵੇਂ ਰਾਸ਼ਨ ਇੱਕ ਮੈਨੇਜ ਕਰਨਾ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ।
ਵੇਖੋ ਜੀ, ਸਾਡੇ ਦੇ ਵੱਡੇ ਵੱਡੇ ਟਰਾਲੇ ਭਰ ਕੇ ਆਹ ਲਿਆ ਕੇ ਸੱਕੀ ਦੇ ਬੰਨ੍ਹ ਜਿਹੜਾ ਨਾ ਅਜਨਾਲੇ ਸੱਕੀ ਦੇ ਉੱਤੇ ਖੜਾਲੇ ਨੇ, ਇੱਥੋਂ ਛੋਟੀਆਂ ਟਰਾਲੀਆਂ ਵਿੱਚ ਲੋਡ ਕਰਕੇ ਖੜਦੇ ਆ। ਜਦੋਂ ਰੋਡ ਤੇ ਦੀਆਂ ਟਰਾਲੀਆਂ ਲਿਆਏ ਨੇ, ਪਿੰਡਾਂ ਵਿੱਚ ਲਿਆਏ ਨੇ, ਜਦੋਂ ਸਾਡੇ ਪਿੰਡਾਂ ਦੇ ਨਾਲ ਬੰਦੇ ਹੁੰਦੇ ਆ, ਉਹਨਾਂ ਨੂੰ ਉਹ ਨਾਲ ਸਾਨੂੰ ਲੈ ਜਾਂਦੇ ਅੱਗੇ ਚੱਲ ਕੇ ਰਸਤਾ ਕਿਸ ਤਰ੍ਹਾਂ ਦਾ ਵਾ। ਫਿਰ ਉੱਥੇ ਜਦੋਂ ਲੋੜ ਪੈਂਦੀ, ਜਿਹੜੇ ਬਾਹਰ ਬਾਈਕਾਂ ਤੇ ਲੋਕ ਆ ਨਾ, ਉਹਤੇ ਪਾਣੀ ਦਾ ਬਹੁਤ ਜ਼ਿਆਦਾ ਵੀ ਸਾਨੂੰ ਰਸਤੇ ਦਾ ਪਤਾ ਨਹੀਂ ਲੱਗਦਾ। ਮਹਾਂਪੁਰਸ਼ ਸੰਤ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੇ ਸੇਵਾਦਾਰਾਂ ਨੇ ਆ ਚੌਥੀ ਬੇੜੀ ਇੱਥੇ ਲੈਂਦੀ ਆ, ਇਹ ਤੀਜੀ ਬੇੜੀ ਲੈਂਦੀ, ਚੌਥੀ ਮਗਰ ਫੇਰ ਆ ਰਹੀ ਆ। ਇਹ ਬੇੜੀ ਦੇ ਨਾਲ ਉੱਥੇ ਰਾਸ਼ਨ ਹੀ ਪਹੁੰਚਾਉਣਾ ਵਾ ਜਿੱਥੇ ਬਿਲਕੁਲ ਟਰੈਕਟਰ ਨਹੀਂ ਜਾ ਸਕਦਾ, ਕੋਈ ਗੱਡੀ ਨਹੀਂ ਜਾ ਰਹੀ, ਬੰਦਾ ਤੁਰ ਕੇ ਵੀ ਨਹੀਂ ਜਾ ਸਕਦਾ। ਅਸੀਂ ਧੰਨਵਾਦ ਕਰਦੇ ਹਾਂ ਮਹਾਂਪੁਰਸ਼ਾਂ ਦਾ ਵੀ ਜਿਹੜਾ ਇਹਨਾਂ ਸਾਨੂੰ ਇਹ ਬੇੜੀਆਂ ਦੇ ਕੇ ਤੇ ਉਹਨਾਂ ਦੇ ਘਰ ਜਾ ਕੇ ਰਾਸ਼ਨ ਦੇ ਸਕਾਂਗੇ। ਹੁਣ ਮੇਰੇ ਨਾਲ ਇੱਥੇ ਅਟਾਰੀ ਦੇ ਏਰੀਏ ਤੋਂ ਸਾਡੇ ਪ੍ਰਧਾਨ ਸਾਹਿਬ ਆੜ੍ਹਤੀਏ ਦੇ ਆਏ ਆ, ਇਹ ਕਹਿੰਦੇ ਵੀ ਰਾਸ਼ਨ ਲੱਗੇ ਦੇਣ।
ਇਸ ਤੋਂ ਪਹਿਲਾਂ ਬਾਊਪੁਰ ਬੇੜੀਆਂ ਦੋ ਉੱਥੇ ਚੱਲਣ
ਤਾਂ ਇਸ ਪਾਸੇ ਲੋਕ ਜਿਹੜੇ ਵੱਖ-ਵੱਖ ਥਾਵਾਂ ਤੋਂ
ਉੱਥੇ 150
ਇਹ ਮਹਾਂਪੁਰਸ਼ ਉਹ ਨੇ ਜਿਨ੍ਹਾਂ ਨੇ ਦਰਿਆਵਾਂ ਨੂੰ ਬੰਨ੍ਹ ਲਾਤੇ, ਦਰਿਆਵਾਂ ਨੂੰ ਬੰਨ੍ਹ ਲੱਗੇ ਰਹੇ। 23 ਵਿੱਚ ਵੀ ਇਹਨਾਂ ਦਰਿਆਵਾਂ ਨੂੰ ਬੰਨ੍ਹ ਲਾਏ ਬਾਬਾ ਸੁੱਖਾ ਸਿੰਘ ਜੀ ਦੇ ਸੇਵਾਦਾਰਾਂ ਨੇ। ਔਰ ਹੁਣ ਵੀ ਜਦੋਂ ਵੇਖਿਆ ਵੀ ਜਿੱਥੇ ਬਾਊਪੁਰ ਬੰਨ੍ਹ ਟੁੱਟਾ ਵਾ, ਮੁੰਡਾਪੁਰ ਟੁੱਟਾ ਵਾ, ਉੱਥੇ ਵੀ ਬੇੜੀਆਂ ਦੇ ਨਾਲ ਸੇਵਾਵਾਂ ਨਿਭਾਈਆਂ।
ਤੇ ਆ ਸਾਡੇ ਹੁਣ ਆੜ੍ਹਤੀ ਵੀਰ ਆਏ ਨੇ, ਇਹ ਕਹਿੰਦੇ ਵੀ ਸੇਵਾ ਮੈਂ ਇਹਨੂੰ ਡੱਕਿਆ ਵਾ। ਤੁਹਾਡੇ ਚੈਨਲ ਦੇ ਮਾਧਿਅਮ ਸੁਨੇਹਾ ਦੇਣਾ ਚਾਹੁੰਦਾ ਵਾ ਵੀ ਇਹ ਇੱਕ ਬੜਾ ਲੰਮਾ ਪ੍ਰੋਸੈਸ ਚੱਲ ਪਿਆ, ਕਿਸਾਨਾਂ ਦਾ ਝੋਨਾ ਖਰਾਬ ਹੋ ਜਾਣਾ।
ਕਿਉਂਕਿ ਅਜੇ ਤੇ ਪਾਣੀ ਸੁੱਕਣਾ ਵਾ।
ਪਾਣੀ ਸੁੱਕਣਾ, ਝੋਨਾ ਦਾ ਜਿਹੜਾ ਬਿਲਕੁਲ ਗਲ ਜਾਣਾ, ਉਹਦੇ ਵਿੱਚ ਪਰਾਲੀ ਵੀ ਨਹੀਂ ਰਹਿਣੀ, ਤੂੜੀ ਵੀ ਖਰਾਬ ਹੋ ਗਈ ਚੁੱਕੀ ਆ। ਤੁਹਾਡੇ ਚੈਨਲ ਦੇ ਮਾਧਿਅਮ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਇਹ ਵੀਰ ਸਾਡੇ ਆਖਦੇ ਸੇਵਾ ਕਰਨੀ, ਮੈਂ ਸੇਵਾ ਕਰਨੀ 10 ਦਿਨ ਰੁਕ ਜਾਓ। ਆਪਾਂ ਨੂੰ ਤੇਲ ਦੀ ਵੀ ਲੋੜ ਪੈਣੀ ਆ, ਆਪਾਂ ਨੂੰ ਤੂੜੀ ਦੀ ਲੋੜ ਪੈਣੀ, ਚਾਰ ਦੀ ਲੋੜ ਪੈਣੀ, ਦਵਾਈਆਂ ਦੀ ਲੋੜ ਪੈਣੀ, ਮੱਛਰਦਾਨੀ ਦੀ ਲੋੜ ਪੈਣੀ। ਸੰਤ ਸਮਾਜ ਸਾਡੇ ਨਾਲ ਖੜਾ ਵਾ, ਸਾਨੂੰ ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਇਹ ਸਰਕਾਰਾਂ ਤੋਂ ਉੱਪਰ ਉੱਠ ਕੇ ਕੰਮ ਕਰਨ ਡਏ ਨੇ। ਅਸੀਂ ਧੰਨਵਾਦ ਕਰਦੇ ਹਾਂ ਮਹਾਂਪੁਰਸ਼ਾਂ ਦਾ, ਜਿੱਦਾਂ ਸਾਡੇ ਪਿੰਡ ਦੇ ਮਹਾਂਪੁਰਸ਼ ਸੰਤ ਰਣਜੀਤ ਸਿੰਘ ਗਊਸ਼ਾਲਾ ਵਾਲੇ, ਉਹ ਵੀ ਇਹਨਾਂ ਦੇ ਨਾਲ ਸੇਵਾਵਾਂ ਨਿਭਾਉਂਦੇ ਨੇ। ਅਸੀਂ ਵੀ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇੱਥੇ ਟਰਾਲੇ ਲੈ ਕੇ ਭਰ ਕੇ ਆਏ ਹਾਂ, 3 ਦਿਨ ਤੋਂ ਸੇਵਾ ਕਰ ਰਹੇ ਹਾਂ। ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰ, ਪ੍ਰਧਾਨ ਜੀ ਤੁਸੀਂ ਦੱਸੋ ਵੀ ਜਿਹੜੀ ਸੇਵਾਵਾਂ ਤੇਲ ਦੀਆਂ ਕਰੋਗੇ ਜਾਂ ਤੂੜੀ ਤਾੜੀ ਦੀ ਕਰੋਗੇ?
ਪ੍ਰਧਾਨ ਜੀ, ਕਿਉਂਕਿ ਲੰਬਾ ਚੱਲਣਾ ਹੈ ਪ੍ਰੋਸੈਸ ਸਾਰਾ, ਤਾਂ ਉਸ ਤੋਂ ਬਾਅਦ ਵੀ ਮਦਦ ਦੀ ਲੋੜ ਪੈਣੀ। ਠੀਕ ਹੈ, ਹੁਣ ਤੇ ਲੋਕਾਂ ਨੂੰ ਸਿਰਫ ਸਭ ਤੋਂ ਵੱਧ ਜ਼ਰੂਰਤ ਹੈ ਕਿ ਰਾਸ਼ਨ ਪਹੁੰਚ ਜੇ, ਪਾਣੀ ਪਹੁੰਚ ਜੇ ਤੇ ਡੰਗਰਾਂ ਲਈ ਚਾਰਾ ਚੱਲ ਜੇ। ਉਸ ਤੋਂ ਬਾਅਦ ਜਦੋਂ ਪਾਣੀ ਸੁੱਕਣਾ, ਤੁਹਾਡੇ ਵਰਗੇ ਮੋਤਬਾਰ ਹੋਰ ਅੱਗੇ ਆਉਣ, ਆ ਕੇ ਮਦਦ ਕਰਨ, ਅਸੀਂ ਤੇ ਇਹ ਚਾਹੁੰਦੇ ਆ। ਤੇ ਕੀ ਤੁਸੀਂ ਕੀ ਵਿਚਾਰ ਕੀਤਾ ਜੀ? ਕੀ ਨਾਮ ਕੀ ਨਾਲੇ ਤੁਹਾਡਾ?
ਅੱਛਾ, ਰਾਜਵਿੰਦਰ ਸਿੰਘ ਅਟਾਰੀ ਜੀ। ਅਸੀਂ ਆਏ ਸੀਗੇ, ਬੱਪਾ ਜੀ ਕਾਬਲ ਸਿੰਘ ਹੁਣਾਂ ਕੋਲ ਪੁੱਛਿਆ ਸੀ ਕਿ ਅਸੀਂ ਕੋਈ ਮਦਦ ਕਰਨ ਆਏ ਆ, ਤੇ ਇਹਨਾਂ ਸਾਨੂੰ ਕਿਹਾ ਕਿ ਤੁਸੀਂ ਮੰਨ ਲਓ ਹਾਲ ਦੀ ਘੜੀ ਰੁਕ ਜਾਓ, 10-15 ਦਿਨ ਨੂੰ ਤੁਸੀਂ ਜਿੱਦਾਂ ਡੀਜ਼ਲ ਦੀ ਮਦਦ ਆ, ਕਣਕ ਦਾ ਬੀਜ ਆ, ਹੋਰ ਅਵਸਥਾ ਹੈ, ਉਹਨਾਂ ਲਈ ਅਸੀਂ ਸਾਰੇ ਸੰਯੋਗ ਕਰਾਂਗੇ। ਜੋ ਵੀ ਹੈਗਾ ਅਟਾਰੀ ਦੀ ਯੂਨੀਅਨ ਸਾਰੀ ਦੀ ਸਾਰੀ ਆ ਕੇ ਅਸੀਂ ਤੇ ਉਹਨਾਂ ਨਾਲ ਸੰਯੋਗ ਕਰਾਂਗੇ।
ਠੀਕ ਹੈ, ਜਦੋਂ ਤੁਹਾਨੂੰ ਕਾਲ ਕੀਤੀ ਜਾਏਗੀ ਤੁਸੀਂ ਇੱਥੇ।
ਬਿਲਕੁਲ ਬਿਲਕੁਲ ਜੀ।
ਮੈਂ ਇਹਨਾਂ ਜਿਸ ਤਰ੍ਹਾਂ ਸਾਡੇ ਅਟਾਰੀ ਏਰੀਏ ਤੋਂ ਆੜ੍ਹਤੀਆਂ ਦੇ ਪ੍ਰਧਾਨ ਐਸੋਸੀਏਸ਼ਨ ਦੇ ਆਏ ਆ, ਮੈਂ ਦੂਜੇ ਵੀ ਆੜ੍ਹਤੀ ਵੀਰਾਂ ਨੂੰ ਬੇਨਤੀ ਕਰੂੰ ਵੀ ਜੋ ਸਾਡੀ ਫਸਲ ਪੱਕਦੀ ਆ ਅਸੀਂ ਤੁਹਾਡੇ ਕੋਲ ਹੀ ਲੈ ਕੇ ਜਾਂਦੇ ਆ। ਆੜ੍ਹਤੀ ਨੂੰ ਵੇਖੋ ਆਸ ਹੁੰਦੀ ਵੀ 10 ਕਿੱਲਿਆਂ ਦੀ ਜਾਂ 20 ਕਿੱਲਿਆਂ ਸਾਡੇ ਕੋਲ ਫਸਲ ਲੈ ਕੇ ਆਵੇ। ਮੈਂ ਸਾਰੇ ਆੜ੍ਹਤੀ ਸਮਾਜ ਨੂੰ ਬੇਨਤੀ ਕਰੂੰਗਾ ਵੀ ਜਿੱਥੇ ਜਿੱਥੇ ਵੀ ਤੁਹਾਡੇ ਕਿਸਾਨ ਹੈਗੇ ਆ, ਤੁਸੀਂ ਉਹਨਾਂ ਦੀ ਜ਼ਰੂਰ ਮਦਦ ਕਰਿਓ। ਇਹ ਮਦਦ ਕਰਨ ਦਾ ਆਪਣਾ ਫਰਜ਼ ਵੀ ਬਣਦਾ। ਜੇ ਕੋਈ ਫਸਲ ਮਾਰੀ ਗਈ ਆ ਤੇ ਫਸਲ ਉਹਨਾਂ ਨੂੰ ਵਿਆਜ ਵੂਜ ਦਾ ਕੋਈ ਕਰਿਓ, ਤੇਲ ਲੈ ਕੇ ਦਿਓ, ਬੀਜ ਲੈ ਕੇ ਦਿਓ, ਖਾਦ ਲੈ ਕੇ ਦਿਓ। ਉਹ ਫਸਲ ਜਿਹੜੀ ਗਾਂਹ ਕਣਕ ਬੀਜ ਕੇ ਉਹ ਵੀ ਤੁਹਾਡੇ ਕੋਲ ਹੀ ਆਉਣੀ ਆ।
ਤਾਂ ਬਿਲਕੁਲ ਇਹ ਇਸ ਪਾਸੇ ਜਿਹੜੀ ਸਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਕਿ ਕਿਵੇਂ ਰਾਸ਼ਨ ਪਹੁੰਚਾਉਣ ਦੀ ਜਿਹੜੀ ਵਿਵਸਥਾ ਹੈ ਕਿ ਬੇੜੀਆਂ, ਕਿਉਂਕਿ ਪਾਣੀ ਇੱਥੋਂ ਤੱਕ ਲੋਕ ਬਹੁਤ ਜਿਹੜੇ ਨੇ ਲੰਗਰ ਲੈ ਕੇ ਪਹੁੰਚ ਰਹੇ ਨੇ, ਰਾਸ਼ਨ ਪਾਣੀ ਰਾਹ ਸਮੱਗਰੀ ਲੈ ਕੇ ਪਹੁੰਚ ਰਹੇ ਨੇ, ਪਰ ਮਸਲਾ ਇਸ ਤੋਂ ਅੱਗੇ ਜਾਣ ਦਾ ਹੈ, ਕਿਉਂਕਿ ਬੇੜੀ ਜਿਹੜੇ ਟਰੈਕਟਰ ਟਰਾਲੀਆਂ ਵੀ ਕਈ ਜਗ੍ਹਾ ਤੇ ਜਾ ਕੇ ਨਹੀਂ ਅੱਗੇ ਜਾ ਪਾਉਂਦੇ, ਤਾਂ ਇਸ ਵੱਡੀਆਂ ਗੱਡੀਆਂ ਜਾਣ ਦੀ ਜ਼ਰੂਰ ਕੋਸ਼ਿਸ਼ ਅੱਗੇ ਕਰਦੀਆਂ ਨੇ, ਪਰ ਬਹੁਤ ਸਾਰੇ ਟਰੈਕਟਰ ਟਰਾਲੀਆਂ ਵੀ ਜਿਹੜੇ ਨੇ ਸਾਹਮਣੇ ਦੇਖ ਸਕਦੇ ਹੋ ਕਿ ਕਿੰਨਾ ਹਾਲਾਤਾਂ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਕਾਰਾਂ ਜਿਹੜੀਆਂ ਨੇ ਪਹੁੰਚ ਪਾਉਂਦੀਆਂ ਨੇ ਔਰ ਕਿਵੇਂ ਜਿਹੜਾ ਹਾਲਾਤ ਮੁਸ਼ਕਿਲ ਨੇ। ਤਾਂ ਚਾਰਾ ਤੁਸੀਂ ਦੇਖ ਸਕਦੇ ਹੋ, ਚਾਰਾ ਲੈ ਕੇ ਲੋਕ ਮਦਦ ਕਰਨ ਦੇ ਲਈ ਪਹੁੰਚੇ ਨੇ। ਰਿਆਤਪੁਰ ਕੋਟਲੀ ਤੋਂ ਇਹ ਪਹੁੰਚੇ ਨੇ, ਤਾਂ ਖਡੂਰ ਸਾਹਿਬ ਵਾਲੇ ਪਾਸੇ ਤੋਂ ਤਾਂ ਟਰੈਕਟਰਾਂ ਦੇ ਜ਼ਰੀਏ ਮਦਦ ਪਹੁੰਚੀ ਜਾ ਰਹੀ ਹੈ ਤੇ ਬੇੜੀਆਂ ਅਗਲੇ ਪਾਸੇ ਦੇਖ ਸਕਦੇ ਹੋ ਅੱਗੇ ਲੱਗੀਆਂ ਹੋਈਆਂ ਨੇ। ਇਹਨਾਂ ਬੇੜੀਆਂ ਦੇ ਜ਼ਰੀਏ ਲਗਾਤਾਰ ਮਦਦ ਜਿਹੜੀ ਅੱਗੇ ਪਹੁੰਚਾਈ ਜਾ ਰਹੀ ਹੈ। ਟਰੈਕਟਰ ਇੱਕ ਅਜਿਹਾ ਸਾਧਨ ਹੈ ਜਿਸ ਨੂੰ ਵਰਤਿਆ ਜਾ ਰਿਹਾ ਹੈ ਟਰੈਕਟਰ ਦੇ ਜ਼ਰੀਏ ਕਿ ਜਿਹੜਾ ਸਭ ਤੋਂ ਵੱਧ ਇਸ ਵਾਰ ਇੱਥੇ ਕਾਰਗਰ ਸਿੱਧ ਹੋ ਰਿਹਾ ਹੈ। ਤਾਂ ਪਰ ਪਾਣੀ ਕਿਸ ਲੈਵਲ ਤੱਕ ਹੈ, ਤੁਹਾਨੂੰ ਦਿਖਾ ਦਿੰਨੇ ਆ। ਇਹ ਸਾਹਮਣੇ ਵਾਲੇ ਪਾਸੇ ਪਾਣੀ ਹੈ, ਤਾਂ ਇਸ ਪਾਸੇ ਜੇ ਗੱਲਬਾਤ ਕੀਤੀ ਜਾਵੇ ਤਾਂ ਸਾਹਮਣੇ ਵਾਲੇ ਪਾਸੇ ਜੇ ਤਸਵੀਰਾਂ 'ਚ ਇਸ ਪਾਸੇ ਪਾਣੀ ਜਿਹੜਾ ਹੈ, ਕੈਮਰਾ ਪਰਸਨ ਜ਼ਰੂਰ ਦਿਖਾਉਣਗੇ ਕਿ ਕਿਸ ਲੈਵਲ ਦੇ ਉੱਤੇ ਪਾਣੀ ਜਿਹੜਾ ਪਹੁੰਚਿਆ ਹੋਇਆ ਹੈ। ਤਸਵੀਰਾਂ ਦੇ ਜ਼ਰੀਏ ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਾਂਗੇ ਕਿ ਵੱਖ-ਵੱਖ ਹਰ ਤਰ੍ਹਾਂ ਦੀ ਜਿਹੜੀ ਜ਼ਰੂਰਤ, ਹਰ ਤਰ੍ਹਾਂ ਦੀ ਜਿਹੜੀ ਮਦਦ ਹੈ, ਇੱਥੇ ਕਰਨ ਦੇ ਲਈ ਲੋਕ ਪਹੁੰਚ ਰਹੇ ਨੇ। ਲੰਗਰ ਜਗ੍ਹਾ ਜਗ੍ਹਾ ਦੇ ਉੱਤੇ ਜ਼ਰੂਰ ਲੱਗੇ ਹੋਏ ਨੇ, ਪਰ ਇਸ ਪਾਸੇ ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਕਿੰਨਾ ਵਧਿਆ ਹੋਇਆ ਹੈ ਤੇ ਪਾਣੀ ਕਿਵੇਂ ਜਿਹੜਾ ਮਾਰ ਕਰ ਰਿਹਾ ਹੈ। ਸਾਹਮਣੇ ਅਜਨਾਲਾ ਦੇ ਨਾਲ ਨਾਲ ਲੱਗਦੇ ਸਾਰੇ ਪਿੰਡਾਂ 'ਚ ਜਿੱਥੋਂ ਤੱਕ ਵੀ ਝਾਤ ਮਾਰੀ ਜਾਵੇ ਤਾਂ ਸੰਤ ਮਹਾਂਪੁਰਸ਼ ਭੂਰੀ ਵਾਲਿਆਂ ਦਾ ਵੀ ਜਿਹੜੇ ਨੇ ਇੱਥੇ ਪਹੁੰਚੇ ਨੇ ਔਰ ਇਹਨਾਂ ਦੇ ਵੱਲੋਂ ਵੀ ਪ੍ਰਸ਼ਾਦਿਆਂ ਦੀ ਸੇਵਾ ਤੁਸੀਂ ਦੇਖ ਸਕਦੇ, ਪਾਣੀ ਦੀਆਂ ਗੱਡੀਆਂ ਇੱਥੇ ਪਹੁੰਚ ਰਹੀਆਂ ਨੇ ਕਿ ਪਾਣੀ, ਕਿਉਂਕਿ ਪੀਣ ਵਾਲੇ ਪਾਣੀ ਦੀ ਕਾਫੀ ਸਮੱਸਿਆ ਸੀ ਇੱਥੇ ਲਗਾਤਾਰ ਆ ਰਹੀ ਤੇ ਲੋਕ ਸੰਤ ਮਹਾਂਪੁਰਸ਼ ਜਿਹੜੇ ਨੇ ਇਸ ਪਾਸੇ ਵੀ ਜਿਹੜੇ ਲੰਗਰ ਲੈ ਕੇ ਪਹੁੰਚ ਰਹੇ ਨੇ। ਇਹ ਲੰਗਰ ਵੀ ਹੈ, ਪਾਣੀ ਵੀ ਲੈ ਕੇ ਮਹਾਂਪੁਰਸ਼ ਇੱਥੇ ਪਹੁੰਚੇ ਨੇ। ਤਾਂ ਇਹ ਸਾਰੀ ਇੱਕ ਵੱਡੀ ਜ਼ਿੰਮੇਵਾਰੀ ਹੈ, ਵੱਡਾ ਇੱਕ ਜਿਹੜੀ ਇੱਕ ਯੋਗਦਾਨ ਆਪਣੇ ਆਪਣੇ ਪੱਧਰ ਦੇ ਉੱਤੇ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜਾਂਦੇ ਜਾਂਦੇ ਅਸੀਂ ਇਹਨਾਂ ਨਾਲ ਵੀ, ਬਾਬਾ ਜੀ, ਕਿਸ ਜਗ੍ਹਾ ਤੋਂ ਆਏ ਤੁਸੀਂ ਸੇਵਾ ਲੈ ਕੇ ਜੀ?
ਅਸੀਂ ਸੰਤ ਬਾਬਾ ਨਿਰਮਲ ਸਿੰਘ ਭੂਰੀ ਵਾਲਿਆਂ ਦੇ ਮਹਾਂਪੁਰਸ਼ਾਂ ਦੇ ਦਬੁਰਜੀ ਤੋਂ ਆਏ ਹਾਂ।
ਪ੍ਰਸ਼ਾਦਾ ਪਾਣੀ ਲੈ ਕੇ ਕੀ ਕੀ ਲੈ ਕੇ ਆਏ?
ਹਾਂ, ਪ੍ਰਸਾਦਾ ਪਾਣੀ ਲੈ ਕੇ ਆਏ ਹਾਂ, ਲੰਗਰ ਲੈ ਕੇ ਆਏ ਹਾਂ, ਜਲ ਲੈ ਕੇ ਆਏ ਹਾਂ, ਦੁੱਧ ਲੈ ਕੇ ਆਏ ਹਾਂ ਤੇ ਆਪਣਾ ਗੱਡੀਆਂ ਦੋ ਤਿੰਨ ਲੈ ਕੇ ਆਏ ਹਾਂ ਭਰ ਕੇ ਉਹ।
ਤਾਂ ਬਿਲਕੁਲ ਇਸ ਜਗ੍ਹਾ ਦੇ ਉੱਤੇ ਆਪਣੇ ਆਪਣੇ ਵਹੀਕਲਸ ਦੇ ਉੱਤੇ ਲੋਕ ਜਿਹੜੇ ਨੇ ਪਹੁੰਚ ਚੁੱਕੇ ਇੱਥੇ ਪਹੁੰਚ ਰਹੇ ਨੇ। ਅਸੀਂ ਲਗਾਤਾਰ ਦਰਸ਼ਕਾਂ ਤੱਕ ਇਹ ਤਸਵੀਰਾਂ ਜਿਹੜੀਆਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇੱਕ ਮੈਸੇਜ ਜਿਹੜਾ ਹੈ ਉਹ ਸਾਫ਼ ਜਾ ਸਕੇ ਕਿ ਹੋਰ ਵੀ ਲੋਕ ਜਿਹੜੇ ਨੇ ਮਦਦ ਦੇ ਲਈ ਅੱਗੇ ਆਉਣ। ਬਹੁਤ ਸਾਰੇ ਭੈਣ ਭਰਾ ਭਾਵੇਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ ਇਹ ਪੰਜਾਬੀਆਂ ਦੇ ਲਈ, ਕਿਉਂਕਿ ਦੇਸ਼ ਦੇ ਵਿੱਚ ਕਿਤੇ ਵੀ ਹੜ੍ਹਾਂ ਦੇ ਹਾਲਾਤ ਬਣਦੇ ਨੇ, ਅਣਸੁਖਾਵੀਂ ਘਟਨਾ ਵਾਪਰਦੀ ਹੈ, ਸਭ ਤੋਂ ਪਹਿਲਾਂ ਪੰਜਾਬ ਦੇ ਲੋਕ ਜਿਹੜੇ ਨੇ ਪੰਜਾਬੀ ਮਦਦ ਕਰਨ ਦੇ ਲਈ ਪਹੁੰਚੇ ਨੇ। ਮਾਝੇ ਦੇ ਇਸ ਏਰੀਏ ਦੇ ਵਿੱਚ ਹੜ੍ਹਾਂ ਦੇ ਹਾਲਾਤ ਕਾਰਨ ਲੋਕਾਂ ਦੇ ਉੱਤੇ ਜ਼ਰੂਰ ਇਸ ਔਖੀ ਘੜੀ ਜ਼ਰੂਰ ਚੱਲ ਰਹੀ ਹੈ, ਪਰ ਇਹ ਲੋਕ ਪੰਜਾਬ ਦੇ ਲੋਕ ਜਿਹੜੇ ਨੇ, ਆਸ-ਪਾਸ ਦੇ ਪਿੰਡਾਂ ਦੇ ਲੋਕ ਜਿਹੜੇ ਨੇ, ਕਿਉਂਕਿ ਅਜਨਾਲੇ ਦੇ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਨਹੀਂ ਆਇਆ ਜਾਂ ਜਿਹੜੇ ਉੱਚੀ ਜਗ੍ਹਾ ਤੇ ਨੇ, ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਖੁਦ ਉਹਨਾਂ ਲਈ ਮਦਦ ਕਰਨ ਦੇ ਲਈ ਪਹੁੰਚ ਰਹੇ ਨੇ ਤੇ ਟਰੈਕਟਰ ਟਰਾਲੀਆਂ ਦੇ ਜ਼ਰੀਏ ਇਹ ਮਦਦ ਜਿਹੜੀ ਹੈ ਇਹ ਪਹੁੰਚਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟਰੈਕਟਰਾਂ ਨੂੰ ਕਵਰ ਕੀਤਾ। ਅਗਲੇ ਪਾਸੇ ਹੋਰ ਵੀ ਟਰਾਲੀਆਂ ਜਿਹੜੀਆਂ ਅਸੀਂ ਲਗਾਤਾਰ ਦਿਖਾ ਦਿੰਨੇ ਆ। ਇਹ ਅਜਨਾਲੇ ਤੋਂ ਜਿਹੜੀ ਰਮਦਾਸ ਨੂੰ ਸੜਕ ਜਾਂਦੀ ਹੈ ਤੇ ਪਿੰਡ ਜਿਹੜਾ ਹੈ ਉਸ ਤੋਂ ਅਗਲੇ ਬੰਨੇ ਸਾਰੰਗਵਾਲ ਜਿਹੜਾ ਮੋੜ ਹੈ ਲਖੂਵਾਲ ਸਾਰੰਗਵਾਲ ਵਾਲਾ, ਉੱਥੇ ਤੱਕ ਜਿੱਥੇ ਤੱਕ ਪਾਣੀ ਨਹੀਂ ਆਇਆ ਉਸ ਜਗ੍ਹਾ ਤੱਕ ਜਿਹੜਾ ਪਾਣੀ, ਇਹ ਏਰੀਆ ਕਾਫੀ ਉੱਚਾ ਹੈ ਤੇ ਇਸ ਤੋਂ ਅੱਗੇ ਤੱਕ ਜਿਹੜੀ ਹੈ ਉਹ ਮਦਦ ਜਿਹੜੀ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ। ਸੰਤ ਜਿਹੜੇ ਵੀ ਮਦਦ ਲੈ ਕੇ ਪਹੁੰਚ ਰਹੇ ਨੇ, ਅਸੀਂ ਤਕਰੀਬਨ ਸਾਰਿਆਂ ਨਾਲ ਗੱਲਬਾਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਭੂਰੀ ਵਾਲੇ ਸੰਤ ਮਹਾਂਪੁਰਸ਼ਾਂ ਨਾਲ ਵੀ ਅੱਗੇ ਅਸੀਂ ਗੱਲਬਾਤ ਕੀਤੀ, ਤਾਂ ਇਸ ਜਗ੍ਹਾ ਦੇ ਉੱਤੇ ਹੋਰ ਵੀ ਜਿਹੜੇ ਪਤਵੰਤੇ ਸੱਜਣ ਮਦਦ ਲੈ ਕੇ ਪਹੁੰਚ ਰਹੇ ਨੇ। ਅਸੀਂ ਆਪਣੀ ਇਸ DainikSavera ਜਰੀਏ ਲੋਕਾਂ ਤੱਕ ਉਹਨਾਂ ਦੀ ਆਵਾਜ਼ ਜ਼ਰੂਰ ਪਹੁੰਚਾ ਰਹੇ ਹਾਂ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Ajnala, Amritsar.